ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੱਖਾ ਜੀ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਜੀ ਜਗਰਾਉਂ, ਨੇੜੇ ਇਹ ਲੋਪੋ ਚੱਕਰ ਦੇ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਤੋਕੜ ਆ ਜੀ। ਇੱਕ ਨਾਲ ਵੱਛੀ ਸਮੇਤ ਮਿਲਣਾ ਜੀ ਤੁਹਾਨੂੰ ਤੇ ਇੱਕ ਨਗ ਬਿਨਾਂ ਵੱਛੀ ਤੋਂ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਤੁਹਾਨੂੰ ਨਗ ਪਸੰਦ ਆਉਂਦਾ। ਸੌਦਾ ਤੁਸੀਂ ਆਪਦੀ ਸਮਝ ਨਾਲ ਕਰਨਾ ਵੀਰੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਮ ਮੇਰਾ ਗੁਰਤੇਜ ਸਿੰਘ, ਪਿੰਡ ਲੱਖਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵੀਰੇ।
ਮੋਬਾਈਲ ਨੰਬਰ ਜੀ?
98781 46992।
ਠੀਕ ਹੈ ਵੀਰੇ। ਨਗ ਹੈਗੇ ਆਪਣੇ ਕੋਲ ਜੀ ਦੋ।
ਹਾਂਜੀ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਵੀਰੇ ਪਹਿਲਣੀ ਆ ਬੱਸੀ।
ਕਦੋਂ ਸੂਈ ਹੈ ਜੀ ਇਹ?
ਤੇ ਸੂਈ ਨੂੰ ਵੀਰੇ 2 ਮਹੀਨੇ ਹੋ ਗਏ ਤੇ ਬੱਸੀ ਤਿੱਲ ਆ ਪਹਿਲਾਂ।
ਜਮਾਂਦਰੂ ਹੀ ਗੱਲ ਹੈ ਜੀ?
ਹਾਂਜੀ ਵੀਰੇ।
ਠੀਕ ਆ। ਤੇ ਬੱਚਾ ਇਹਦਾ ਜੀ?
ਬਸ ਵੀਰੇ, ਬੱਸਾ ਹੈਗਾ ਮਗਰ ਇਹਦੇ।
ਠੀਕ ਆ, ਬੱਚਾ ਮਗਰ ਵੱਛਾ, ਨਾਲ ਹੀ ਦੇਣਾ ਬਾਈ?
ਹਾਂਜੀ ਵੀਰੇ, ਹਾਂਜੀ।
ਕਿੰਨਾ ਨੈਟ ਦੁੱਧ ਆ ਜੀ?
ਇਹਦਾ ਵੀਰੇ 15 ਲੀਟਰ ਆ ਵੀਰੇ।
ਜੋਖ ਦਾਂਗੇ ਬਾਈ?
ਹਾਂਜੀ ਬਾਈ, 14 ਤੋਂ 15 ਲੀਟਰ ਦੇ ਵਿੱਚ ਆ, ਮਤਲਬ 14 ਤੋਂ ਘਟਦੀ ਨਹੀਂ।
ਕੋਈ
ਯਾਨੀ 15 ਵੀ ਹੋ ਜਾਂਦਾ, 14.5 ਵੀ ਹੋ ਜਾਂਦਾ ਹੈਗਾ।
ਠੀਕ ਆ। ਠੀਕ ਆ ਵੀਰੇ।
ਹਾਂਜੀ।
ਤੇ ਮਿਲਦੀ ਬੱਚੇ ਤੇ ਕਿ ਬਿਨਾਂ ਬੱਚੇ ਤੋਂ?
ਨਾ ਨਾ ਵੀਰੇ, ਬਿਨਾਂ ਬੱਚੇ ਤੋਂ ਮਿਲਦੀ ਆ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਜੀ, ਸਨੱਖ ਪੁਣਾ ਬਹੁਤ ਆ ਵੈੜ ਤੇ। ਦੰਦ ਤਾਂ ਨਹੀਂ ਬਾਈ ਚੈੱਕ ਕੀਤੇ ਹੋਣੇ ਤੇ?
ਨਹੀਂ ਯਾਰ, ਦੰਦ ਤਾਂ ਨਹੀਂ ਪਹਿਲਾਂ ਚੈੱਕ ਕਰਾਉਂਦੀ ਵੀਰੇ।
ਠੀਕ ਆ, ਥੋੜਾ ਜਿਹਾ ਡਰਦੀ ਆ ਵੀਰੇ।
ਹਾਂ,
ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਤੇ ਬੱਚਾ ਮਗਰ ਮੇਲ ਕਾਫ ਆ, ਸਾਹਮਣੇ ਬੈਠਾ। ਲਗਭਗ 2.5 ਮਹੀਨੇ ਬਾਈ ਦੱਸਦਾ ਕਿ ਸੂਈ ਨੂੰ ਸਮਾਂ ਹੋ ਗਿਆ। ਜਿਹੜੇ ਤੁਸੀਂ ਦੁੱਧ ਦੀ ਚਵਾਈ ਕਰ ਲੈਣੀ ਆ, ਉਹ ਨੈਟ 15 ਕਿਲੋ ਦੀ ਚਵਾਈ ਕਰ ਸਕਦੇ ਆ। 2 ਟਾਈਮ, 4 ਟਾਈਮ, 6 ਟਾਈਮ ਤਸੱਲੀ ਤੁਸੀਂ ਕਰਨੀ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾ ਮੋੜ ਲਿਆਈ ਵੀਰੇ। ਬਾਕੀ ਬਾਈ ਦੇ ਕਾਫੀ ਗਿਣਤੀ 'ਚ ਪਸ਼ੂ ਰੱਖੇ ਆ, ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਕੁਛ ਕੁ ਵੈੜਾਂ ਖੁੱਲੀਆਂ ਵੀ ਛੱਡੀਆਂ ਵੀਆਂ ਜੀ। ਰੰਗ ਪ੍ਰਿੰਟ ਪੂਰਾ ਚੰਗਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ, ਸੋਹਣਾ ਗੁਲਾਬੀ ਥਣ। ਤੇ ਬਈ ਧਾਰ ਖੰਡ ਵੀ ਨਹੀਂ ਆਉਂਦੀ ਥਣ 'ਚ?
ਵੀਰੇ ਮਾਂ ਇੱਕ ਦੋ ਧਾਰਾਂ ਹੀ ਆਉਂਦੀਆਂ।
ਠੀਕ ਆ, ਬਾ ਕੋਈ ਗੱਲ ਨਹੀਂ ਵੀਰੇ, ਬੰਨ ਲਈ। ਇੱਕ
ਇਹ ਮੇਰੀਆਂ ਯਾਰ ਖੁੱਲੀਆਂ ਛੱਡੀਆਂ ਸੀ ਵੀਰੇ ਉਧਰ, ਚਾਰ ਪੰਜ ਬਹਿਣਾ ਉਧਰ ਹੋਰ ਵੀ ਆ, ਉਹਨਾਂ ਨੇ ਮਤਲਬ ਲੱਤ ਲੁੱਤ ਮਾਰਤੀ ਪਹਿਲਾਂ।
ਕੋਈ ਦਿੱਕਤ ਆ ਗਈ ਕਿਸੇ ਕਾਰਨ।
ਹਾਂ,
ਠੀਕ ਆ। ਥਣ ਚੋਂ ਕੋਈ ਦਿੱਕਤ ਨਹੀਂ ਗੀ ਵੀਰੇ, ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ, ਲੰਮੇ ਲੰਮੇ ਥਣ ਆ।
ਲੰਮੇ ਲੰਮੇ ਥਣ ਆ ਵੀਰੇ ਯਾਰ, ਪੂਰੇ ਵਧੀਆ।
ਇੱਕ ਥਣ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਥਣੋਂ ਤਿੱਲ ਆ ਜੀ, ਮੂਹਰਲਾ ਥਣ ਜੀ।
ਹਾਂ, ਮੂਹਰਲਾ ਹੀ ਆ ਵੀਰੇ।
ਤੇ ਬਾਈ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਵੀਰੇ 50,000 ਰੁਪਏ।
ਹੋ ਜੂ ਮਾਣ ਤਾਣ ਜੀ?
ਹਾਂਜੀ ਵੀਰੇ, ਮਾਣ ਤਾਨ ਕਰਾਂਗੇ ਜ਼ਰੂਰ।
ਠੀਕ ਆ। ਜਿਹੜਾ 2 ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਤੀਜੇ ਸੂਏ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀਰੇ 4 ਕੁ ਮਹੀਨੇ, 3.5 ਤੋਂ 4 ਦੇ ਵਿੱਚ ਹੋ ਗਏ, ਵੱਛੀ ਆ ਮਗਰ ਇਹਦੇ ਆ।
ਬੱਚਾ ਮਗਰ ਵੱਛੀ ਹੈ ਜੀ। ਤੇ ਬੱਚਾ ਨਾਲ ਹੀ ਦੇਣਾ ਬਾਈ?
ਹਾਂਜੀ ਵੀਰੇ, ਨਾਲ ਹੀ ਦੇਵਾਂਗੇ।
ਠੀਕ ਹੈ ਵੀਰੇ। ਹੁਣ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹਦਾ ਵੀਰੇ 16.5 ਤੋਂ 17 ਲੀਟਰ।
ਤਿਆਰ ਆ?
ਹਾਂਜੀ, ਤਿਆਰ ਆ ਵੀਰੇ।
ਕੋਈ ਵੀ ਚਵਾਈ ਕਰ ਸਕਦਾ।
ਹਾਂ, ਕੋਈ ਵੀ ਆ ਗਿਆ, ਕੰਡੇ ਵਾਲਾ ਦੁੱਧ ਆ ਵੀਰੇ।
ਠੀਕ ਆ, ਥਣਾਂ ਦੀ ਓਕੇ ਆ ਜੀ?
ਹਾਂਜੀ ਵੀਰੇ, ਓਕੇ ਆ, ਧਾਰ ਪੋਲੀ ਆ।
ਠੀਕ ਆ।
ਤੇ ਉਦਾਂ ਸੀਲ ਪੂਰੀ ਆ ਵੀ, ਜਿੱਥੇ ਮਰਜ਼ੀ ਮਤਲਬ ਭਲਾ ਰੱਸਾ ਛੱਡ ਕੇ ਖੜ ਜੀਏ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂਈ ਹੈ ਜੀ। ਆ ਬੱਚਾ ਮਗਰ ਇਹਦੇ ਵੱਛੀ ਆ ਜਾਂਦੀ ਆ, 3.5 ਤੋਂ 4 ਮਹੀਨੇ ਸਮਾਂ ਹੋ ਗਿਆ ਤੇ ਬੱਚਾ ਬਾਈ ਕਹਿੰਦਾ ਆਪਾਂ ਨਾਲ ਹੀ ਦੇਣਾ। ਨੈਟ ਜਿਹੜਾ ਦੁੱਧ ਤਿਆਰ ਆ ਉਹ 16.5 ਤੋਂ 17 ਕਿਲੋ ਆ। ਸੱਜਰ ਦਾ ਬਾਈ ਕੀ ਰਿਕਾਰਡ ਆ ਜੀ ਇਹਦਾ?
ਵੀਰੇ ਸੱਜਣਾ 22 ਲੀਟਰ ਦੁੱਧ ਸੀਗਾ, 22.5 ਇਹਦਾ।
ਖੁੱਲਾ ਹੀ ਸੀਗਾ ਜੀ।
ਹਾਂ, ਤੇ ਇੱਕ ਇਹ ਮੈਨੂੰ ਸੇਵਾ ਨਹੀਂ ਹੋਈ, ਮੈਂ ਕਣਕ ਬੀਜਣ ਲੱਗ ਗਿਆ।
ਠੀਕ ਆ।
ਤੇ ਭਈਏ ਬਾਤ ਨੂੰ ਪਈ ਆ।
ਠੀਕ ਆ, ਇਹ ਤਾਂ ਗੱਲ ਹੈਗੀ ਆ। ਬਾ ਮੋੜ ਲਿਆਈ ਬਾਈ। ਕੱਦ ਕਾਠ ਵੀ ਚੰਗਾ, ਵਜਨ ਵਜੂਦ ਵੀ ਚੰਗਾ, ਥੋੜਾ ਜਿਹਾ ਕੈਮਰੇ ਤੋਂ ਡਰਦੇ ਆ ਜੀ ਪਸ਼ੂ। ਸੰਭੀ ਪਲੀ ਵੀ ਚੰਗੀ ਆ।
ਸੀਲ ਬਹੁਤ ਆ ਇਹ।
ਠੀਕ ਆ ਜੀ।
ਧਾਰ ਵੀ ਬਹੁਤ ਆ, ਕੋਈ ਨਰਮਾ ਪੋਲੀ ਆ।
ਠੀਕ ਆ ਜੀ। ਪਲੱਸ ਪੁਆਇੰਟ ਤੁਹਾਨੂੰ ਇਹ ਮਿਲ ਜਾਣਾ ਕਿ ਬੱਚਾ ਤੁਹਾਨੂੰ ਨਾਲ ਮਿਲ ਜਾਣਾ ਵੀਰੇ, ਵੱਛੀ। 17 ਕਿਲੋ, 16.5 ਕਿਲੋ ਦੁੱਧ ਦੀ ਤੁਸੀਂ ਚਵਾਈ ਕਰਕੇ ਲੈ ਜਾਓ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੀ ਓਕੇ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ, ਬਾਕੀ ਹਵਾਨਾ ਸੋਹਣਾ। ਦੁਪਹਿਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ।
ਡਰਦੀ ਨਹੀਂ ਕੈਮਰਾ ਕਰਕੇ।
1 ਵੱਜ ਕੇ ਤੇ 49 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
55,000 ਵੀਰੇ ਲੈਣੀ ਆ।
ਹੋ ਜੂ ਮਾੜਾ ਮੋਟਾ ਜੀ?
ਹਾਂ, ਮਾੜਾ ਮੋਟਾ ਵੀਰੇ, ਕੋਈ ਗੱਲ ਨਹੀਂ।
ਜੋੜਾ ਲੈ ਜੇ ਸੱਜਣ ਕੋਈ ਜੀ?
ਹਾਂਜੀ ਵੀਰੇ, ਜੋੜਾ ਲੈ ਜੀ।
ਤੇ ਮਾਣ ਤਾਣ ਠੀਕ ਹੈ ਜੀ।
ਮਾਣ ਤਾਣ ਖੁੱਲਾ ਕਰਾਂਗੇ।
ਜੇ ਕੋਈ ਜੋੜਾ ਲੈ ਜੂਗਾ ਤਾਂ ਬਾਈ ਕਹਿੰਦਾ ਮਾਣ ਤਾਣ ਆਪਾਂ ਜ਼ਿਆਦਾ ਕਰ ਦਾਂਗੇ ਜੀ।
ਹਾਂ ਜੀ, ਤੁਹਾਨੂੰ ਘਰੇ ਜਾਣਗੀਆਂ, ਕੋਈ ਗੱਲ ਨਹੀਂ ਵੀਰੇ।
ਠੀਕ ਹੈ ਵੀਰੇ, ਕੋਈ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।